ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਕੋਲ ਇਹ ਸੂਟ ਹੋਣਗੇ। ਬਹੁਤ ਸੋਹਣਾ ਨੈਕ ਬਣਿਆ ਹੋਇਆ ਹੈ, ਸਾਰੇ ਨੈਕ ਤੇ ਹੈਂਡ ਵਰਕ ਦਾ ਕੰਮ ਕੀਤਾ, ਸ਼ਰਟ ਤੇ ਸਾਰੀ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਆ। ਨੈਕਸਟ ਆਪਾਂ ਘੇਰੇ ਵਰਕ ਵਾਲੇ ਲੈ ਕੇ ਆਏ ਆ, ਜਿਹਦੇ ਤੇ ਘੇਰੇ ਤੇ ਇਹਨਾਂ ਵਿੱਚ ਆਪਣੇ ਕੋਲ ਅੱਠ ਦਸ ਕਲਰ, ਹਰੇਕ ਡਿਜ਼ਾਈਨ ਵੱਖੋ ਵੱਖਰੇ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਵਿੱਚ ਅੱਠ ਤੋਂ ਦਸ ਰੰਗ ਹੋਣਗੇ, ਅਲੱਗ-ਅਲੱਗ ਕਲਰ ਹੋਣਗੇ। ਨੈਕਸਟ ਆ ਵੀ ਸ਼ੇਪ ਨੈਕ ਵਾਲਾ ਆ ਗਿਆ, ਇਹਦੇ ਵਿੱਚ ਵੀ ਜਿਹੜੇ ਬਹੁਤ ਡਿਜ਼ਾਈਨ ਹੈਗੇ ਆਪਣੇ ਕੋਲ, ਠੀਕ ਹੈ ਜੀ। ਨੈਕਸਟ ਆਹ ਜਿਹੜੇ ਆ ਬ੍ਰਾਈਡਲ ਆ ਗਏ, ਜਿਹੜੇ ਬਹੁਤ ਹੈਵੀ ਵਿੱਚ ਹੁੰਦੇ ਆ, ਬਟ ਪ੍ਰਾਈਸ ਇਹਨਾਂ ਦੇ ਬਹੁਤ ਰੀਜ਼ਨੇਬਲ ਆਪਾਂ ਲੈ ਕੇ ਆਏ ਆ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਹੈਗੇ ਆ। ਅਗਰ ਤੁਹਾਡੀ ਇਹਦੀ ਕੋਈ ਚੁਆਇਸ ਕਲਰ ਹੈ ਤਾਂ ਤੁਸੀਂ ਇਹ ਵੀ ਆਪਣਾ ਦੱਸ ਸਕਦੇ ਹੋ, ਜਿਹੜੀ ਕਲਰ ਚੁਆਇਸ ਦਾ ਲੈਣਾ ਚਾਹੁੰਦੇ ਆ। ਕਾਫੀ ਕਲਰ ਅਵੇਲੇਬਲ ਹੈਗੇ ਆ, ਆਪਾਂ ਤੁਹਾਨੂੰ ਉਹੀ ਪ੍ਰੋਵਾਈਡ ਕਰਕੇ ਦੇਵਾਂਗੇ, ਠੀਕ ਹੈ ਜੀ। ਨੈਕਸਟ ਆਹ ਘੇਰਾ ਵਰਕ ਵਾਲਾ, ਜਿੱਦਾਂ ਓਲਡ ਏਜ ਥੋੜ੍ਹੇ ਲਾਈਕ ਕਰਦੇ ਆ ਹਨਾ, ਜਿਹੜੇ ਜ਼ਿਆਦਾ ਹੈਵੀ ਨਹੀਂ ਵਰਕ ਪਸੰਦ ਕਰਦੇ, ਤਾਂ ਉਹਨਾਂ ਲਈ ਬਹੁਤ ਸੋਬਰ ਜਿਹਾ ਸਰਦਾਰੀ ਜਿਹਾ ਸੂਟ ਆ। ਨੈਕਸਟ ਆਹ ਵਾਲੇ ਘੇਰੇ ਵਰਕ ਵਾਲੇ ਆ ਗਏ। ਇਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਵੀਹ ਤੋਂ ਪੱਚੀ ਰੰਗ ਅਵੇਲੇਬਲ ਆ। ਤੁਸੀਂ ਦੇਖ ਸਕਦੇ ਹੋ ਘੇਰੇ ਤੇ ਜਿਹੜਾ ਸੋਬਰ ਜਿਹਾ ਕੰਮ ਕੀਤਾ ਹੋਇਆ ਆ। ਨੈਕਸਟ ਆ ਸ਼ਿਮਰ ਦੇ ਵਿੱਚ ਸੂਟ ਹੋਣਗੇ, ਜਿਨ੍ਹਾਂ ਤੇ ਦੁਪੱਟੇ ਤੇ ਵਰਕ ਹੋਏਗਾ, ਘੇਰੇ ਤੇ ਹੈਵੀ ਵਰਕ ਹੋਏਗਾ ਤੇ ਸਾਰੇ ਬੂਟੀ ਦਾ ਕੰਮ ਕੀਤਾ ਹੋਏਗਾ। ਨੈਕਸਟ ਆਹ ਵਾਲੇ ਸੂਟ ਜਿਨ੍ਹਾਂ ਤੇ ਵਰਕ ਬਹੁਤ ਸੋਹਣਾ ਕੀਤਾ ਹੋਇਆ, ਲੈਸ਼ ਲਗਾ ਕੇ ਬਹੁਤ ਸੋਹਣਾ ਰੈਡੀ ਕੀਤਾ, ਨਾਲ ਜਿਹੜਾ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ ਹੈ ਜੀ। ਨੈਕਸਟ ਆ ਕਰੇਪ ਦੇ ਵਿੱਚ ਹੋਊਗੇ ਸੂਟ। ਨੈਕ ਚੈੱਕ ਕਰੋ, ਬਹੁਤ ਸੋਹਣਾ ਬਣਿਆ, ਘੇਰਾ ਬਣਿਆ ਹੋਇਆ ਆ। ਇਹਦੇ ਵਿੱਚ ਚਾਰ ਤੋਂ ਪੰਜ ਕਲਰ ਅਵੇਲੇਬਲ ਆ, ਦੇਖ ਸਕਦੇ ਹੋ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ ਲੈ ਸਕਦੇ ਹੋ। ਨੈਕਸਟ ਆ ਡਿਜ਼ਾਈਨ, ਜਿੰਨੇ ਵੀ ਆਪਾਂ ਆਰਟੀਕਲ ਲੈ ਕੇ ਆਏ ਆ, ਜਿੱਦਾਂ ਜਿਹੜੀਆਂ ਭੈਣਾਂ ਇੰਸਟੈਂਟ ਕੋਈ ਮੈਰਿਜ ਵਗੈਰਾ ਤੇ ਲਈ ਬਾਈ ਕਰਨਾ ਚਾਹੁੰਦੀਆਂ, ਉਹਨਾਂ ਕੋਲ ਟਾਈਮ ਇੰਨਾ ਨਹੀਂ ਜ਼ਿਆਦਾ ਹੈਗਾ ਕਿ ਉਹ ਰੈਡੀ ਕਰਵਾ ਸਕਣ, ਤੇ ਉਹ ਵਾਲੇ ਜਿਹੜੇ ਇਹ ਤੁਸੀਂ ਸੂਟ ਲੈ ਸਕਦੇ। ਇਹਨਾਂ ਦਾ ਬਜਟ ਵੀ ਤੁਹਾਡੇ ਅਕੋਰਡਿੰਗ ਹੋਊਗਾ, ਪ੍ਰਾਈਸ ਬਹੁਤ ਘੱਟ ਹੋਏਗਾ ਤੇ ਉਸ ਅਕੋਰਡਿੰਗ ਜਿਹੜਾ ਵਰਕ ਵੀ ਬਹੁਤ ਸੋਹਣਾ ਮਿਲੇਗਾ, ਹੈਵੀ ਵਰਕ ਵਾਲੇ ਡਿਜ਼ਾਈਨਰ ਸੂਟ ਮਿਲਣਗੇ। ਨੈਕਸਟ ਆ ਹੈਂਡ ਵਰਕ ਨਾਲ ਫੁੱਲੀ ਹੈਵੀ ਕੰਮ ਕੀਤਾ ਹੋਇਆ ਸ਼ਰਟ ਤੇ, ਚੈੱਕ ਕਰੋ, ਖੁੱਲ੍ਹਾ ਡੁੱਲਾ ਘੇਰਾ, ਕੋਈ ਘੇਰੇ ਦੀ ਪ੍ਰੋਬਲਮ ਨਹੀਂ ਹੋਏਗੀ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਹੈਗੇ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਹੁਤ ਸੋਹਣੇ ਕਲਰ ਵੀ ਆਪਾਂ ਉਹੀ ਲੈ ਕੇ ਆਏ ਹਾਂ ਜਿਹੜੇ ਟਰੈਂਡਿੰਗ 'ਚ ਚੱਲਦੇ ਪਏ ਅੱਜ ਕੱਲ੍ਹ, ਜਿਹੜੇ ਭੈਣਾਂ ਜਿਹੜੀਆਂ ਕਲਰ ਲਾਈਕ ਕਰਦੀਆਂ, ਸੇਮ ਉਹੀ ਵਾਲੇ ਕਲਰ ਲੈ ਕੇ ਆਏ ਹਾਂ। ਇਹਦੇ ਵਿੱਚ ਤੁਹਾਨੂੰ ਕੋਈ ਵੀ ਐਕਸਟਰਾ ਵੇਟ ਕਰਨ ਦੀ ਲੋੜ ਨਹੀਂ ਪਊਗੀ, ਜਿੰਨੇ ਸੂਟ ਦਿਖਾਏ ਆਪਣੇ ਕੋਲ ਅਵੇਲੇਬਲ ਆ। ਤੁਸੀਂ ਕੋਈ ਵੀ ਸੂਟ ਦਾ ਕਲਰ ਡਿਜ਼ਾਈਨ ਸਿਲੈਕਟ ਕਰੋ, ਸਕਰੀਨਸ਼ਾਟ ਭੇਜੋ ਤੇ ਆਰਡਰ ਜਿਹੜਾ ਤੁਸੀਂ ਆਪਣਾ ਸੂਟ ਲੈ ਸਕਦੇ ਹੋ। ਨੈਕਸਟ ਆ ਬਨਾਰਸੀ ਵਿੱਚ ਸੂਟ ਵੀ ਆਪਣੇ ਕੋਲ ਦਸ ਤੋਂ ਬਾਰਾਂ ਰੰਗ ਹੈਗੇ ਆ। ਨੈਕਸਟ ਆ ਸ਼ਿਮਰ ਚ ਲੈ ਕੇ ਆਏ, ਜਿਹਦੇ ਤੇ ਬਾਜੂ ਤੇ ਹਲਕਾ ਜਿਹਾ ਵਰਕ ਹੋਏਗਾ, ਸ਼ਰਟ ਤੇ ਵਰਕ ਹੋਏਗਾ। ਇਹਦੇ ਵਿੱਚ ਚਾਰ ਰੰਗ ਹੋਣਗੇ ਜੀ।
ਨੈਕਸਟ ਆਹ ਵਾਲਾ ਸੂਟ, ਇਹ ਹੋਏਗਾ ਕਰੇਪ ਦੇ ਵਿੱਚ, ਠੀਕ ਹੈ ਜੀ। ਇਹਦੇ ਤੇ ਬਹੁਤ ਸੋਹਣਾ ਕੰਮ ਘੇਰੇ ਤੇ ਕੀਤਾ ਹੋਇਆ, ਸਾਰੀ ਸ਼ਰਟ ਤੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲੀਆਂ ਉੱਪਰ ਨੂੰ ਜਾਂਦੀਆਂ ਤੇ ਵਰਕ ਕੀਤਾ ਆ। ਨੈਕਸਟ ਆ ਵੀ ਹੈਂਡ ਮਸ਼ੀਨ ਦਾ ਕੰਮ ਕੀਤਾ ਹੋਇਆ ਆ, ਬਹੁਤ ਸੋਹਣਾ। ਜਿੱਦਾਂ ਭੈਣਾਂ ਜਿਹੜੀਆਂ ਨੈਕ ਨਹੀਂ ਲਾਈਕ ਕਰਦੀਆਂ, ਜ਼ਿਆਦਾ ਹੈਵੀ ਘੇਰੇ ਵਾਲਾ ਵਰਕ ਪਸੰਦ ਕਰਦੀਆਂ, ਤੇ ਉਹਨਾਂ ਲਈ ਇਹ ਬੈਸਟ ਸੂਟ ਆ। ਕਲਰ ਚੁਆਇਸ ਬਹੁਤ ਵਧੀਆ ਆ। ਘੇਰੇ ਵਾਲਾ ਅਗਰ ਤੁਸੀਂ ਲਾਈਕ ਕਰਦੇ ਆ ਤਾਂ ਘੇਰੇ ਵਾਲਾ ਵੀ ਇਹ ਸੂਟ ਬਾਏ ਕਰ ਸਕਦੇ ਹੋ। ਸਾਰੇ ਸੂਟ ਬਹੁਤ ਸੋਹਣੇ ਆ, ਬਹੁਤ ਹੀ ਡਿਜ਼ਾਈਨ ਬਹੁਤ ਵਧੀਆ ਆ। ਨੈਕਸਟ ਆਹ ਜਿਹੜੇ ਸੋਬਰ ਜਿਹੇ ਸੂਟ ਆ ਗਏ, ਸਰਦਾਰੀ ਸੂਟ ਹੈ, ਬਹੁਤ ਸੋਹਣੇ। ਜਦੋਂ ਤੁਸੀਂ ਪਾ ਕੇ ਸਟਿਚ ਕਰਕੇ ਪਾਓਗੇ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਨੈਕਸਟ ਆਹ ਵਾਲਾ ਡਿਜ਼ਾਈਨ ਤਾਂ ਬਹੁਤ ਹੀ ਟਰੈਂਡਿੰਗ 'ਚ ਹੁੰਦਾ, ਹੁਣ ਪ੍ਰਿੰਟ ਵਿੱਚ ਰੈਡੀ ਹੋਇਆ, ਪ੍ਰਿੰਟ 'ਚ ਲੈ ਕੇ ਆਏ ਆ। ਇਹਦੇ ਵਿੱਚ ਵੀ ਲਾਈਟ 'ਚ ਸ਼ੇਡ ਬਹੁਤ ਹੈਗੇ ਆ ਜੀ। ਨੈਕਸਟ ਆਹ ਓਲਡ ਏਜ ਵਾਲੀ ਆ ਗਿਆ ਆ, ਠੀਕ ਹੈ ਜੀ। ਇਹ ਤੇ ਦੋ ਡਿਜ਼ਾਈਨ ਦਿਖਾਏ, ਇੱਕ ਪਹਿਲਾਂ ਦਿਖਾਇਆ ਸੀ, ਇੱਕ ਹੁਣ ਵਾਲਾ ਆ ਗਿਆ। ਇਹਨਾਂ ਵਿੱਚੋਂ ਤੁਹਾਨੂੰ ਪਸੰਦ ਹੈ ਕੋਈ, ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਆ ਬ੍ਰਾਈਡਲ ਸੂਟ, ਇਹ ਵਾਲਾ ਡਿਜ਼ਾਈਨ ਬਹੁਤ ਟਰੈਂਡਿੰਗ 'ਚ ਚੱਲਦਾ ਹੈ। ਇਹਦੇ ਵਿੱਚ ਵੀ ਦੇਖ ਲਓ ਕਾਫੀ ਕਲਰ ਹੈਗੇ ਆ ਜਿਹੜੇ ਕਿ ਬ੍ਰਾਈਡਲ ਲਈ ਬਹੁਤ ਬੈਸਟ ਰਹਿਣ ਵਾਲੇ ਆ। ਨੈਕਸਟ ਆ ਘੇਰੇ ਵਰਕ, ਕਲੀਆਂ ਉੱਪਰ ਨੂੰ ਜਾਂਦੀਆਂ ਆ, ਬੋਟ ਦੂਸਰਾ ਦੁਪੱਟੇ ਤੇ ਕੰਮ ਕੀਤਾ ਆ, ਬਾਜ਼ੂ ਬਾਟਮ ਤੇ ਵਰਕ ਕੀਤਾ। ਨੇੜੇ ਤੋਂ ਤੁਹਾਨੂੰ ਦਿਖਾਤਾ, ਬਾਜ਼ੂ ਤੇ ਬਾਟਮ ਤੇ ਜਿਹੜਾ ਹਲਕਾ ਜਿਹਾ ਵਰਕ ਕੀਤਾ ਹੋਇਆ ਆ, ਠੀਕ ਹੈ ਜੀ। ਇਹਦੇ ਵਿੱਚ ਵੀ ਕਲਰ ਹੈਗਾ ਆ। ਨੈਕਸਟ ਆਹ ਵਾਲਾ ਸੂਟ ਜਿਹੜਾ ਹੈਵੀ ਬ੍ਰਾਈਡਲ ਹੋਏਗਾ, ਨੈਕ ਚੈੱਕ ਕਰੋ, ਹੈਵੀ ਬਣਿਆ, ਘੇਰਾ ਬਣਿਆ ਆ, ਠੀਕ ਹੈ ਜੀ। ਸ਼ਰਟ ਤੇ ਕੰਮ ਕੀਤਾ, ਦੁਪੱਟੇ ਤੇ ਫੋਰ ਸਾਈਡ ਵਰਕ ਕੀਤਾ। ਇਹਦੇ ਵਿੱਚ ਵੀ ਆਪਣੇ ਕੋਲ ਦਸ ਤੋਂ ਬਾਰਾਂ ਕਲਰ ਹੈਗੇ ਆ, ਤੁਸੀਂ ਦੱਸ ਸਕਦੇ ਹੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਉਹੀ ਤੁਹਾਨੂੰ ਕਲਰ ਮਿਲ ਜਾਏਗਾ, ਜਿਹੜਾ ਵੀ ਡਿਜ਼ਾਈਨ ਪਸੰਦ ਆ ਉਹੀ ਤੁਹਾਨੂੰ ਡਿਜ਼ਾਈਨ ਮਿਲ ਜਾਏਗਾ। ਬਾਕੀ ਅਗਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਆ, ਤੁਸੀਂ ਕਿਸੇ ਹੋਰ ਫੈਬਰਿਕ ਤੇ ਲਾਈਕ ਕਰਦੇ ਹੋ, ਤੁਸੀਂ ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਆਪਣੇ ਕੋਲੋਂ ਰੈਡੀ ਕਰਾ ਸਕਦੇ ਹੋ। ਔਰ ਸਟਿਚਿੰਗ ਵੀ ਅਵੇਲੇਬਲ ਆਪਣੇ ਕੋਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸਟਿਚ ਵੀ ਕਰਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ ਜੀ।